ਉੱਥੇ ਜੇ ਬਹਿਨੀ ਆ ਧੁੱਪ ਵਿੱਚ ਨਾ, ਥੱਕ ਗਈ। ਇੱਕ ਤੇ ਆ ਜਿਹੜਾ ਪਾਇਆ ਨਾ ਮੈਂ ਪੰਗਾ, ਇਹਨੇ ਮੇਰੀ ਮੇਰੀ ਜਾਨ ਲੈ ਲਈ ਹੈ। ਮੈਂ ਤੇ ਤੰਗ ਆ ਗਈ ਇਹਦੇ ਤੋਂ। ਆਏ ਰੱਬਾ, ਫੋਨ ਵੇਖ ਲਵਾਂ, ਪਤਾ ਨਹੀਂ ਕੀ ਕਰਨ ਦੀਆਂ ਮਾਵਾਂ ਧੀਆਂ। ਚੱਲ ਕੋਈ ਨਹੀਂ, ਮੈਂ ਤੇ ਫੋਨ ਵੇਖਾਂ। ਆਂਟੀ ਨੂੰ ਦਿਲ ਕਰਦਾ ਫੋਨ ਕਰਨ ਨੂੰ, ਪੁੱਛਾਂ ਕੀ ਗੱਲਬਾਤ ਹੈ। ਫੋਨ ਵੇਖੀਏ। ਸੰਦੀਪ, ਸੰਦੀਪ,
ਹਾਂਜੀ ਭਾਬੀ।
ਮੇਰੇ ਵਾਸਤੇ ਚਾਹ ਬਣਾ ਲਿਆ, ਅਦਰਕ ਵਾਲੀ ਲਿਆ ਕੇ ਆਈ, ਠੀਕ ਆ?
ਕੋਈ ਨਾ ਭਾਬੀ, ਮੈਂ ਨਾ ਮੰਮੀ ਨੂੰ ਭੇਜਦੀ ਆ।
ਤੂੰ ਕੀ ਕਰ ਰਹੀ ਹੈ?
ਭਾਬੀ, ਮੈਂ ਨਹਾਉਣ ਲੱਗੀ ਸੀਗੀ।
ਚੱਲ ਨਹਾ ਲਾ ਤੇ ਚਾਹ ਮੈਨੂੰ ਜਲਦੀ ਭੇਜ ਦੇ, ਮੈਂ ਵੀ ਨਹਾ ਕੇ ਆਈ ਹਾਂ ਨਾ, ਮੈਨੂੰ ਠੰਡ ਜਿਹੀ ਲੱਗੀ ਜਾਂਦੀ ਆ।
ਹਾਂਜੀ ਠੀਕ, ਕੋਈ ਨਾ ਭਾਬੀ।
ਹੂੰ। ਲੈ ਆ ਗਈ ਮੇਰੇ ਵਾਸਤੇ ਚਾਹ ਗਰਮ ਗਰਮ।
ਲੈ ਸੰਤੋਸ਼ ਬੇਟਾ, ਚਾਹ ਪੀ ਲੈ।
ਲਿਆਓ, ਅਦਰਕ ਵਾਲੀ ਹੈ ਨਾ?
ਹਾਂ, ਤੇਰੇ ਕੋਲ ਵਾਲੀ ਹੈ, ਪੀ ਕੇ ਤੇ ਵੇਖ ਤੂੰ।
ਦੁੱਧ ਵੱਧ ਪਾਇਆ ਕਰੋ ਥੋੜਾ ਜਿਹਾ।
ਵੱਧ ਹੀ ਪਾਇਆ ਨਾਲੇ, ਪੀ ਕੇ ਤੇ ਵੇਖ ਤੂੰ।
ਦੁਪਹਿਰ ਦੀ ਰੋਟੀ ਦਾ ਕੀ ਕੀਤਾ?
ਰੋਟੀ ਬਣੀ ਪਈ ਹੋਈ ਹੈ।
ਬੱਚੇ ਵੀ ਆਉਣ ਵਾਲੇ ਆ ਸਕੂਲੋਂ।
ਬੱਚੇ ਵੀ ਆਉਣ ਵਾਲੇ, ਰਾਜਮਾ ਬਣੇ ਨੇ, ਚੌਲ ਬਣੇ ਨੇ ਤੇ ਰੋਟੀਆਂ ਬਣੀਆਂ ਹੋਈਆਂ ਨੇ।
ਚੱਲ ਠੀਕ ਹੈ ਸੰਦੀਪ।
ਅਚਾਰ ਲੈ ਲਿਓ ਨਾਲ।
ਠੀਕ ਹੈ, ਤੇ ਸੰਦੀਪ ਨੂੰ ਕਿਹਾ ਮੇਰੇ ਬੱਚੇ ਲੈ ਕੇ ਆਵੇ ਸਕੂਲੋਂ।
ਲੈ ਆਉਂਦੀ ਹੈ।
ਹਾਂ ਹਾਂ, ਠੀਕ ਆ, ਦਰਦ ਤੇ ਹਲੇ ਵੀ ਹੁੰਦੀ ਆ।
ਤੇ ਹੁਣ ਬਾਂਹ ਠੀਕ ਹੈ ਨਾ? ਹੁਣ ਤੇ ਠੀਕ ਹੈ ਨਾ? ਦਰਦ ਤੇ ਹੁੰਦੀ ਹੋਊਗੀ, ਚੱਲ ਪਰ ਉਂਝ ਠੀਕ ਹੈ ਨਾ? ਚੱਲ ਤੂੰ ਕੋਈ ਨਾ ਆਰਾਮ ਕਰ, ਅੱਛਾ?
ਹੂੰ, ਠੀਕ ਹੈ।
ਹਾਂ, ਆਰਾਮ ਕਰ ਤੂੰ, ਕੋਈ ਗੱਲ ਨੀ।
ਠੀਕ ਹੈ, ਠੀਕ।
ਹਾਂ, ਕੋਈ ਨਾ, ਜਿੰਨਾ ਆਰਾਮ ਕਰੇਂਗੀ ਨਾ ਓਨਾ ਹੀ ਤੈਨੂੰ ਆਰਾਮ ਆਏਗਾ, ਠੀਕ ਹੈ?
ਹੂੰ। ਠੀਕ ਠੀਕ।
ਪੀ ਲੈ ਚਾਹ। ਜੇ ਹੋਰ ਕੁਝ ਲੈਣਾ ਹੋਇਆ ਤਾਂ ਤੂੰ ਹਾਕ ਹੀ ਮਾਰਨੀ ਹੈ।
ਹੋਰ ਨਹੀਂ, ਰੋਟੀ ਤੇ ਮੈਂ ਹਲੇ ਖਾਣੀ ਨਹੀਂ, ਮੈਨੂੰ ਭੁੱਖ ਨਹੀਂ ਆ।
ਹੂੰ।
ਜੇ ਤੁਸੀਂ ਰੋਟੀ ਖਾਓਗੇ ਨਾ, ਉਦੋਂ ਨਾ ਮੇਰੇ ਵਾਸਤੇ ਨਾ ਹਲਦੀ ਵਾਲਾ ਦੁੱਧ ਗਰਮ ਕਰਨਾ ਹੈ, ਹਲਦੀ ਪਾ ਕੇ ਨਾ, ਮਿੱਠਾ ਥੋੜਾ ਜ਼ਿਆਦਾ ਹੀ ਰੱਖਿਓ।
ਹੂੰ। ਹੂੰ। ਕੋਈ ਨਾ, ਹਲਦੀ ਵਾਲਾ ਦੁੱਧ ਲਿਆ ਦਾਂ।
ਹਾਂ, ਠੀਕ ਹੈ।
ਆਹ, ਕੋਈ ਗੱਲ
ਤੇ ਉਹਨੂੰ ਕਹਿ ਦੋ ਨਿਕਲ ਜੇਗੀ, ਨਹਾਉਂਦੀ ਇੰਨਾ ਟਾਈਮ ਲਾਉਂਦੀ ਹੈ ਨਹਾਉਣ 'ਚ।
ਨੀ। ਹੁੰਦੀ, ਚਲ ਕੋਈ ਨਾ, ਮੈਂ ਕਹਿ ਦਿੰਨੀ ਆ, ਤੂੰ ਨਾ ਆਪਣਾ ਦਿਮਾਗ ਖਪਾ।
ਸਾਰੀ ਸਫਾਈ ਚੰਗੀ ਤਰ੍ਹਾਂ ਕਰ ਦਿਓ, ਕੋਈ ਨਾ ਕੋਈ ਮੇਰੇ ਪੇਕਿਆਂ ਵੱਲੋਂ ਆ ਨਾ ਜਾਏ, ਕਿਉਂਕਿ ਵਿਆਹ ਸ਼ਾਦੀ ਆ, ਆਉਣ ਵਾਲੇ ਆ, ਕੋਈ ਨਾ ਕੋਈ ਆ ਨਾ ਜਾਏ।
ਕੋਈ ਨੀ, ਕੋਈ ਨੀ, ਕਰ ਦਾਂਗੇ। ਕੋਈ ਨੀ, ਕੋਈ ਨੀ, ਕਰ ਦਾਂਗੇ।
ਚੰਗੀ ਤਰ੍ਹਾਂ ਸਫਾਈ, ਝਾੜੂ ਪੋਚਾ ਸਭ ਕਰ ਦਿਓ, ਵਧੀਆ ਰੋਟੀ ਪਾਣੀ ਬਣਾਉਣਾ ਜੇ ਆ ਗਿਆ ਕੋਈ।
ਨਹੀਂ ਨਹੀਂ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ। ਤੂੰ ਆਪਣਾ ਆਰਾਮ ਕਰ, ਤੂੰ ਆਪਣੇ ਆਰਾਮਦਾਰੀ ਵਿੱਚ ਧਿਆਨ ਰੱਖ ਤੇ ਸਾਰਾ ਕੁਝ ਹੋਏਗਾ ਤੇਰਾ, ਠੀਕ ਹੈ?
ਹੂੰ ਹੂੰ ਹੂੰ।
ਹਾਂ, ਮੈਂ ਜਾਵਾਂ ਥੱਲੇ ਕੁਝ ਵੇਖਾਂ।
ਹਾਂ, ਤੁਸੀਂ ਜਾਓ, ਤੁਸੀਂ ਕੰਮ ਕੰਮ ਨਾ ਛੱਡਿਓ ਕੋਈ, ਕੰਮ ਸਾਰਾ ਕਰ ਦਿਓ।
ਹਾਂ, ਠੀਕ ਹੈ।
ਕੱਪੜਾ ਵੀ ਨਾ ਕੋਈ ਰਹਿਣ ਦਿਓ ਧੋਣ ਵਾਲਾ।
ਨਹੀਂ ਨਹੀਂ, ਸਾਰਾ ਕੁਝ ਕਰਾਂਗੇ, ਤੂੰ ਬੇਫਿਕਰੀ ਰਹਿ, ਕੋਈ ਗੱਲ ਨਹੀਂ।
ਠੀਕ ਹੈ। ਚੰਗਾ।
ਸਾਰਾ ਕੁਝ ਕਰਾਂਗੇ, ਹਾਂ।
ਹਾਂ, ਠੀਕ ਹੈ, ਜਾਓ ਫਿਰ ਤੁਸੀਂ।
ਠੀਕ ਹੈ, ਠੀਕ।
ਲੈ, ਭਾਬੀ ਆਵਾਜ਼ਾਂ ਮਾਰਦੇ ਪਏ ਸੀ, ਮੈਂ ਵੀ ਨਹਾਉਣ ਲੱਗ ਗਈ ਬਸ।
ਟਾਈਮ ਹੀ ਲੱਗ ਗਿਆ ਕੰਮ ਕੁਮ ਕਰ।
ਜੋ ਨਾ ਫਿਰ ਦਿਲ ਹੀ ਨਹੀਂ ਕਰਦਾ ਫੋਨ ਨੂੰ ਬੰਦ ਕਰ।
ਭਾਬੀ ਆਵਾਜ਼ ਮਾਰਦੇ ਪਏ ਸੀ ਤੁਸੀਂ?
ਹਾਂ, ਮੈਂ ਸੰਦੀਪ ਤੈਨੂੰ ਆਵਾਜ਼ ਮਾਰੀ ਸੀ।
ਹਾਂਜੀ।
ਚਾਹ ਤੇ ਮੰਮੀ ਦੇ ਗਈ ਬਣਾ ਕੇ ਮੈਨੂੰ, ਤੇ ਬੱਚੇ ਲੈਣ ਜਾਈ ਸਕੂਲੇ।
ਅੱਛਾ ਅੱਛਾ ਜੀ।
ਤੇ ਨਾ
ਕੋਈ ਨਾ ਭਾਬੀ, ਤੁਸੀਂ ਮੈਂ ਤੁਹਾਨੂੰ ਕੱਲ ਦੀ ਕਹਿਣੀ ਨਾ, ਤੁਸੀਂ ਕੋਈ ਫਿਕਰ ਨਾ ਕਰੋ, ਠੀਕ ਆ?
ਹੂੰ
ਮੈਂ ਬੱਚੇ ਵੀ ਲੈ ਆਵਾਂਗੀ। ਕੰਮ ਮੈਂ ਕਰ ਲਿਆ ਸਾਰਾ, ਤਾਂ ਹੀ ਟਾਈਮ ਲੱਗ ਗਿਆ ਸੀ।
ਹੂੰ ਹੂੰ
ਮੈਂ ਕਿਹਾ ਭਾਬੀ ਵੱਜ ਮੈਨੂੰ ਸੁਣਦਾ ਪਿਆ ਸੀਗਾ।
ਹੂੰ ਤੇ ਹੋਰ ਗੱਲ ਮੇਰੀ ਸੁਣ, ਦੇਖ ਮੇਰੇ ਪੇਕੇ ਵਿਆਹ ਆ ਹੈ, ਚਾਚੇ ਤਾਏ ਦੇ ਮੁੰਡੇ ਨੋਵਾਂ ਨਾਵਾਂ ਤੇ ਆਣਗੀਆਂ ਹੀ ਇੱਕ ਵਾਰ ਹਨਾ, ਕਾਰਡ ਕੂੜ ਮੰਮੀ ਹੁਣੀ ਦੇਣ ਆਣਗੇ, ਤੇ ਘਰ ਦੀ ਐ ਪੂਰੀ ਐ ਸਫਾਈ ਕਰਕੇ ਰੱਖਣੀ ਓ।
ਹਾਂਜੀ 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 ਕੋਈ ਨਾ। ਭਾਬੀ ਤੁਹਾਨੂੰ ਪਤਾ ਮੈਂ ਤੇ ਸਵੇਰ ਦੀ ਸਫਾਈ ਕੀਤੀ ਹੋਈ ਆ, ਠੀਕ ਆ?
ਹਾਂ, ਤੇ ਰੋਟੀ ਪਾਣੀ 'ਚ ਕੋਈ ਕਮੀ ਨਹੀਂ ਛੱਡਣੀ ਤੂੰ।
ਭਾਬੀ ਤੁਸੀਂ ਫਿਕਰ ਨਾ ਕਰੋ ਤੇ ਤੁਸੀਂ ਮੈਨੂੰ ਇਹ ਦੱਸ ਦਿਓ ਬਸ ਬਣਾਉਣਾ ਕੀ ਆ।
ਕੋਈ ਕਮਲ ਨਾ ਅੜੀਓ ਖਿਲਾਰ ਦਿਓ ਦੋਨੀ ਜਾਣੀਆਂ, ਮੇਰੀ ਬੇਇੱਜ਼ਤੀ ਕਰਾ ਦਿਓ ਕਿਤੇ।
ਨਹੀਂ ਨਹੀਂ ਭਾਬੀ ਤੁਸੀਂ ਫਿਕਰ ਨਹੀਂ ਭਾਬੀ, ਤੁਸੀਂ ਦੱਸੋ ਬਣਾਉਣਾ ਕੀ ਹੈ ਰੋਟੀ?
ਪਤਾ ਮੈਂ ਆਪਣੇ ਪੇਕੇ ਜਾਂਦੀ ਆ ਨਾ, ਮੇਰੇ ਚਾਚੇ ਦੀ ਨੂੰਹਾਂ ਨਾ ਇੰਨੀ ਇੱਜ਼ਤ ਕਰਦੀਆਂ, ਇੰਨੀ ਇੱਜ਼ਤ ਕਰਦੀਆਂ, ਉਹੀ ਹਿਸਾਬ ਮੈਂ ਕਰਨਾ ਆਪਣੇ ਘਰ।
ਹਾਂਜੀ ਹਾਂਜੀ ਚਲੋ ਕੋਈ ਨੀ।
ਹੁਣ ਦੇਖੀ ਅੜੀਏ ਮੇਰੀ ਬਾਂਹ ਤੇ ਕੋਈ ਨੀ ਕੰਮ ਕਰਦੀ ਹੈਗੀ, ਠੀਕ ਆ? ਹੁਣ ਤੂੰ ਕਰਨਾ ਹੀ ਜੋ ਵੀ ਕਰਨਾ ਹੀ।
ਹਾਂਜੀ ਹਾਂਜੀ
ਆਵੇ ਹੱਥ ਵੀ ਲਾਲ ਹੋ ਗਿਆ ਮੇਰਾ ਤੇ ਬਹੁਤ ਹੀ ਜ਼ਿਆਦਾ।
ਹਾਂਜੀ ਭਾਬੀ ਚਲੋ ਕੋਈ ਨਾ। ਹੈਂ ਤੇ ਬਣਾਉਣਾ ਕੀ ਮੈਨੂੰ ਤੁਸੀਂ ਦੱਸ ਦਿਓ।
ਠੀਕ ਹੈ। ਤੇ ਬਣਾਉਣਾ ਉਹ ਸਾਰੇ ਨੋਨ ਵੈਜ ਹੀ ਖਾਂਦੇ ਆ। ਹਾਂ, ਮੀਟ ਮੂਟ ਹੀ ਬਣਾਉਣਾ ਆ, ਠੀਕ ਹੈ?
ਅੱਛਾ ਅੱਛਾ। ਚਲੋ ਠੀਕ ਹੈ, ਮੰਮੀ ਤੋਂ ਮੈਂ ਮੰਗਵਾ ਦਿੰਦੀ ਫਿਰ ਭਾਬੀ।
ਤੇ ਰਾਇਤਾ ਵੀ ਪਾਉਣਾ, ਸਾਰਾ ਸਮਾਨ ਜੋ ਮਹਿਮਾਨੀ ਦਾ ਹੁੰਦਾ ਤੂੰ ਸਭ ਮੰਗਵਾ ਲਾ, ਪੈਸੇ ਮੈਂ ਤੈਨੂੰ ਦਵਾਂਗੀ।
ਹਾਂਜੀ ਹਾਂਜੀ ਕੋਈ ਨਾ।
ਹਾਂ, ਤੇ ਵਿੱਚੋਂ ਰੱਖੀ ਨਾ ਪੈਸੇ।
ਨਹੀਂ ਭਾਬੀ, ਮੈਂ ਕਾਹਤੋਂ ਰੱਖਣੇ ਨੇ ਪੈਸੇ, ਤੁਸੀਂ ਇਦਾਂ ਨਾ ਸੋਚੋ, ਠੀਕ ਆ?
ਹਾਂ
ਮੈਂ ਤੁਹਾਨੂੰ ਹਿਸਾਬ ਦੇ ਦਾਂਗੀ ਭਾਬੀ, ਕੋਈ ਨਾ, ਠੀਕ ਆ?
ਹਾਂ, ਚੱਲ ਠੀਕ ਹੈ। ਤੇ ਮੈਂ ਫਿਰ ਮੈਨੂੰ ਕੋਈ ਟੈਨਸ਼ਨ ਤੇ ਨਾ ਕਰਾਂ ਨਾ?
ਨਹੀਂ ਨਹੀਂ ਭਾਬੀ, ਤੁਸੀਂ ਟੈਨਸ਼ਨ ਵਾਲੀ ਗੱਲ ਨਾ ਕਰੋ, ਤੁਸੀਂ ਆਪਣਾ ਆਰਾਮ ਕਰੋ, ਠੀਕ ਆ?
ਕਰ ਦੇਂਗੀ ਨਾ? ਚੱਲ ਠੀਕ ਹੈ। ਆ ਲੈ ਮੈਂ ਚਾਹ ਤੇ ਪੀ ਲਈ ਆ।
ਹਾਂ, ਅੱਜ ਆਣਗੇ ਕਿ ਕੱਲ ਭਾਬੀ?
ਆਏ ਪਤਾ ਨਹੀਂ ਨਾ ਕਿ ਫੋਨ ਕਰਾਂਗੀ ਉਹਨਾਂ ਨੂੰ ਕੀ ਹਿਸਾਬ ਕਿਤਾਬ ਆ, ਫਿਰ ਮੈਂ ਤੈਨੂੰ ਪੈਸੇ ਦੇਵਾਂਗੀ।
ਹਾਂਜੀ ਹਾਂਜੀ ਉਹੀ ਮੈਂ ਕਹਿਣੀ ਵੀ ਪਹਿਲਾਂ ਪੁੱਛ ਲਵੋ ਨਾ ਕਿਤੇ।
ਠੀਕ ਹੈ, ਫਿਰ ਮੈਂ ਤੈਨੂੰ ਪੈਸੇ ਦੇਵਾਂਗੀ ਤੇ ਸਾਰਾ ਕੁਝ ਲੈ ਕੇ ਆਈ।
ਹਾਂਜੀ ਚਲੋ ਠੀਕ ਹੈ।
ਹੈਂ, ਚੱਲ ਠੀਕ।
ਹਾਂਜੀ ਭਾਬੀ, ਹਲਦੀ ਵਾਲਾ ਦੁੱਧ ਪੀਤਾ?
ਨਹੀਂ, ਹਲੇ ਚਾਹ ਪੀਤੀ, ਹਲੇ ਨਹੀਂ ਪੀਣਾ, ਮੈਂ ਦੱਸ ਦੂੰਗੀ ਤੁਹਾਨੂੰ।
ਚਲੋ ਠੀਕ ਹੈ।
ਠੀਕ ਹੈ, ਚੱਲ ਫਿਰ ਜਾ ਤੂੰ, ਬੱਚੇ ਲੈ ਆਈ।
ਹਾਂਜੀ ਚਲੋ ਠੀਕ ਹੈ ਭਾਬੀ। ਕੋਈ ਨਾ ਭਾਬੀ, ਮੈਂ ਲੈ ਆਵਾਂਗੀ, ਤੁਸੀਂ ਨਾ ਬੇਫਿਕਰ ਰਹੋ। ਹੈਂ, ਸਿਰ ਵਾਹ ਲਿਆ ਸੀ?
ਠੀਕ। ਨਾ, ਕੋਈ ਨਹੀਂ, ਮੈਂ ਵਾਹ ਲਾਂਗੀ ਆਪੇ, ਵਾਹ ਲੈਣਾ ਮੈਂ, ਹੌਲੀ ਹੌਲੀ ਵਾਹ ਲੈਣਾ ਮੈਂ।
ਚਲੋ ਠੀਕ ਹੈ। ਹਾਂਜੀ ਠੀਕ ਹੈ।
ਠੀਕ ਹੈ, ਚੱਲ ਫਿਰ ਤੂੰ ਜਾ, ਫਿਰ ਕੰਮ ਕੁਮ ਵੇਖ ਜਿਹੜਾ ਚਾਦਰਾਂ ਚੂਦਰਾਂ ਮੈਂ ਤੈਨੂੰ ਦੱਸਾਂਗੀ ਕਿੱਥੇ ਪਈਆਂ, ਨਵੀਆਂ ਹੀ ਵਿਛਾਉਣੀਆਂ ਚਾਦਰਾਂ।
ਹਾਂਜੀ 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 ਕੋਈ ਨਾ ਠੀਕ।
ਠੀਕ ਹੈ, ਹਾਂ ਚੰਗਾ।
ਹਾਂਜੀ ਹਾਂਜੀ।
ਚੁੱਕਣ ਹੀ ਨਹੀਂ ਦੇ ਫੋਨ। ਸਤਿ ਸ਼੍ਰੀ ਅਕਾਲ ਮੰਮੀ, ਹੋਰ ਕੀ ਹਾਲ ਚਾਲ ਤੁਹਾਡੇ? ਅੱਛਾ, ਚੱਲ ਵਧੀਆ ਹੀ ਹੋਣਾ ਚਾਹੀਦਾ ਹਨਾ। ਹੋਰ ਭਰਾ ਕੀ ਕਰਦਾ? ਭਾਬੀ ਕੀ ਕੀ ਕਰਦੀ ਆ? ਹਾਏ ਦੱਸ ਮੰਮੀ, ਉਹਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਇੰਨਾ ਤੰਗ ਕਰਦੀ ਆ? ਦੱਸ ਹਾਏ, ਸਾਰਾ ਕਹਿੰਦੀ ਮੈਂ ਨਹੀਂ ਕਰਨਾ। ਹਾਏ, ਕੋਈ ਕੰਮ ਨਹੀਂ ਕਹਿੰਦੀ ਕਰਨਾ ਮੈਂ। ਨਹੀਂ, ਗੱਲ ਕੀ ਹੋਈ ਆ, ਰੁੱਸ ਕਿਉਂ ਗਈ ਆ?
ਮੰਮੀ ਹੈ ਹੀ ਇਦਾਂ ਦੀ, ਖਰਾਬ ਹੀ ਬੜੀ ਆ। ਹਾਂ, ਬੰਦਾ ਰਲ ਮਿਲ ਕੇ ਸਾਰਾ ਕੰਮ ਕਰ ਲੈਂਦਾ, ਵਿਆਹ ਵਾਲਾ ਘਰ ਹੈ। ਬਸ ਇਹਨੂੰ ਸੂਟ ਲੈ ਦਿਓ ਜਿੰਨੇ ਮਰਜ਼ੀ। ਦੱਸ ਮੰਮੀ, ਮੈਨੂੰ ਤੇ ਬੜਾ ਹੀ ਤਰਸ ਤੇਰੇ ਤੇ ਆਉਂਦਾ। ਮੈਂ ਆ ਜਾਂਗੀ, ਮੈਂ ਆ ਕੇ ਨਾ ਸਾਰੇ ਕੰਮ ਸਾਂਭ ਲੈਣਾ, ਕੋਈ ਗੱਲ ਨਹੀਂ। ਨਹੀਂ ਕਰਦੀ ਨਾ। ਦੱਸ ਕਿੱਡੀ ਮਾੜੀ ਗੱਲ ਹੈ ਇਹਦੇ ਵਾਸਤੇ, ਤੰਗ ਕਰਦੀ ਆ। ਤੇ ਭਰਾ ਕੁਛ ਨਹੀਂ ਕਹਿੰਦਾ ਵੱਡਾ? ਆਹੋ, ਜਦੋਂ ਜਨਾਨੀਆਂ ਆ ਜਾਣ ਤੇ ਫਿਰ ਭਰਾ ਵੀ ਫਿਰ ਉਹਨਾਂ ਦੀ ਸਾਈਡ ਲੈਂਦੇ ਹੁਣ। ਫਿਰ ਜੇ ਮਾਂ ਦੀ ਕਰਨ ਤੇ ਜਨਾਨੀ ਦੁਖੀ ਕਰਦੀ ਹੈ, ਜੇ ਜਨਾਨੀ ਦੀ ਕਰਨ ਤੇ ਮਾਂ ਕਹਿੰਦੀ ਹੈ ਵੀ ਜਨਾਨੀ ਦੇ ਬਣਦੇ ਆ। ਚੱਲ ਕੋਈ ਨਹੀਂ ਮੰਮੀ, ਮੈਂ ਵੇਖਣੀ ਇੱਕ ਦੋ ਦਿਨਾਂ ਤੱਕ ਨਾ ਮੈਂ ਤੁਹਾਡੇ ਕੋਲ ਆ ਹੀ ਜਾਣਾ, ਠੀਕ ਹੈ? ਤੇ ਫਿਰ ਮੈਂ ਉਸ ਤੋਂ ਬਾਅਦ ਨਾ ਤੁਹਾਡੇ ਨਾਲ ਗੱਲ ਕਰਨੀ ਹੈ, ਨਾਲੇ ਇਹਦੇ ਨਾਲ ਵੀ ਆ ਕੇ ਕਰਾਂਗੀ ਮੈਂ ਗੱਲ। ਹਾਂ, ਦੱਸ ਖਾਂਦੀ ਪੀਂਦੀ ਮੱਛਰੀ ਜਾਂਦੀ ਆ। ਠੀਕ ਹੈ, ਚੱਲ ਕੋਈ ਨਹੀਂ, ਤੁਸੀਂ ਮੇ- ਮੇਰੇ ਆਉਣ ਇਸ ਤੋਂ ਪਹਿਲਾਂ ਕੋਈ ਗੱਲ ਨਹੀਂ ਉਹਦੇ ਨਾਲ ਕਰਨੀ। ਜਦੋਂ ਮੈਂ ਆ ਜਾਊਂਗੀ ਨਾ, ਉਦੋਂ ਹੀ ਆਪਾਂ ਰਲ ਕੇ ਗੱਲ ਕਰਾਂਗੀਆਂ, ਇਹਨੂੰ ਸਵਾਰਾਂਗੀ ਮੈਂ ਚੰਗੀ ਤਰ੍ਹਾਂ। ਠੀਕ ਹੈ, ਚੱਲ ਠੀਕ ਹੈ, ਫੋਨ ਕੱਟਨੀ ਆ। ਹਾਂ, ਨਾ ਨਾ, ਮੈਂ ਹਲੇ ਸੂਟ ਇੱਕ ਦੋ ਹੀ ਸਵਾਇਆ ਹੈ, ਸਵਾਵਾਂਗੀ ਇੱਕ ਦੋ ਮੈਂ ਇੱਥੋਂ ਸਵਾਉਣੇ ਆ, ਜਿੱਥੋਂ ਮੈਂ ਕੁਵਾਰੀ ਹੁੰਦੀ ਸਵਾਉਂਦੀ ਰਹੀ ਆ ਨਾ, ਉੱਥੋਂ ਸਵਾਵਾਂਗੀ। ਬੜੇ ਸੋਹਣੇ ਸੂਟ ਸੀਂਦੀ ਆਂਟੀ। ਹਾਂ, ਚੱਲ ਠੀਕ ਹੈ ਮੰਮੀ, ਚੰਗਾ, ਸਤਿ ਸ਼੍ਰੀ ਅਕਾਲ। ਠੀਕ ਹੈ। ਦੱਸ ਮੈਨੂੰ ਤੇ ਸੁਣ ਕੇ ਇੰਨੀ ਟੈਨਸ਼ਨ ਹੋਈ ਜਾਂਦੀ ਆ, ਆ ਕੀ ਕਰਦੀ ਆ ਭਾਬੀ, ਹੈਂ? ਮੰਮੀ ਨੂੰ ਇੰਨਾ ਦੁਖੀ ਕਰੀ ਜਾਂਦੀ, ਇੰਨਾ ਦੁਖੀ ਕਰੀ ਜਾਂਦੀ ਆ। ਇੰਨੀ ਟੈਨਸ਼ਨ ਹੋਈ ਆ, ਮੰਮੀ ਨੇ ਤੇ ਨਵੀਂ ਗੱਲ ਹੀ ਕੱਢ ਸੁਣਾਈ ਆ ਮੈਨੂੰ, ਤੇ ਤੰਗ ਬੜਾ ਕਰਦੀ ਆ ਨੂੰਹ। ਦੱਸ ਭਾਬੀ ਵੀ ਕਿੱਦਾਂ ਦੀ ਮਿਲੀ ਆ ਮੈਨੂੰ, ਹੈਂ? ਅੱਤ ਹੀ ਚੁੱਕੀ ਪਈ ਆ। ਹੁਣ ਆਹ ਗੱਲ ਨਾ ਇੱਕ ਸੋਚਣ ਵਾਲੀ ਆ, ਮੇਰੇ ਦਿਲ 'ਚ ਉਦੋਂ ਹੀ ਆ ਗਈ ਗੱਲ ਕਰਦੇ ਕਰਦੇ। ਹੁਣ ਸੰਦੀਪ ਆਪਣੇ ਘਰੋਂ ਦੁਖੀ ਆ, ਹੈਂ? ਸੰਦੀਪ ਨੂੰ ਇੱਥੇ ਮੈਂ ਦੁਖੀ ਕਰਤਾ, ਹਨਾ? ਤੇ ਆਹ ਤੇ ਕੋਈ ਗੱਲ ਨਹੀਂ ਹੋਈ ਨਾ। ਮੈਨੂੰ ਨਾ ਸੰਦੀਪ ਨੇ ਨਾ ਵੈਸੇ ਨਾ ਬੜਾ ਹੀ ਸਾਥ ਦਿੱਤਾ। ਹੁਣ ਜਿਵੇਂ ਮੈਂ ਬਾਂਹ ਟੁੱਟੀ ਦਾ ਬਹਾਨਾ ਲਾਈ ਫਿਰਨੀ ਆ, ਕਿੰਨਾ ਸੋਹਣਾ ਪੁੱਛਣ ਦੀਆਂ, ਚਾਹ ਨਾ ਚਾਹ, ਰੋਟੀ ਨਾ ਰੋਟੀ, ਦੁੱਧ, ਕੰਘੀ ਕਰ, ਆਹ ਕਰ, ਸਾਰਾ ਘਰ ਮੇਰਾ ਸਾਂਭਿਆ। ਬੁਰੀ ਤੇ ਮੈਂ ਹੀ ਬਣ ਗਈ ਨਾ ਸੰਦੀਪ ਨਾਲ। ਸੰਦੀਪ ਤੇ ਸ਼ੁਰੂ ਤੋਂ ਮੇਰੇ ਨਾਲ ਚੰਗੀ ਸੀ, ਨਾਲੇ ਮੇਰੀ ਸੱਸ ਵੀ ਚੰਗੀ ਸੀ। ਆਹ ਸਾਰਾ ਕੁਛ ਨਾ ਉਹ ਆਂਟੀ ਦੇ ਕ- ਹੋਇਆ ਕਹਿਣ ਨਾਲ। ਉਹਨੂੰ ਆਪਣੇ ਪੈਸਿਆਂ ਦੀ ਬਣੀ ਸੀ ਤੇ ਮੈਨੂੰ ਹੋਇਆ ਸੀ ਕਿ ਮੈਂ ਸੰਦੀਪ ਨੂੰ ਰੱਖ ਲਾਂ, ਕੰਮ ਕਰਾਇਆ ਕਰਾਂਗੀ।
ਆ ਮੈਂ ਕੀ ਕਰ ਬੈਠੀ ਆ ਦੱਸ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ ਹੁਣ ਆਹ ਸਾਰਾ ਕੁਝ ਕਿਵੇਂ ਸਮੇਟਾਂ ਖਲਾਰਾ ਜਿਹੜਾ ਮੈਂ ਆਪ ਹੀ ਪਾ ਲਿਆ। ਇਸੇ ਕਰਕੇ ਖਰੇ ਮੇਰੀ ਭਰਜਾਈ ਤਾਂ ਹੀ ਮੇਰੀ ਮਾਂ ਨੂੰ ਤੰਗ ਕਰਨ ਲੱਗੀ, ਰੱਬ ਨੇ ਮੇਰੇ ਨਾਲ ਬਦਲਾ ਹੀ ਲੈ ਲਿਆ ਵੀ ਜੇ ਤੂੰ ਉਹਨਾਂ ਮਾਵਾਂ ਧੀਆਂ ਨੂੰ ਤੰਗ ਕਰਨੀ ਹੈ ਤੇ ਤੇਰੀ ਮਾਂ ਨੂੰ ਤੇਰੀ ਭਰਜਾਈ ਤੰਗ ਕਰੂਗੀ। ਆਹ ਤੇ ਬਹੁਤ ਹੀ ਗਲਤ ਹੋ ਗਿਆ। ਚਲ ਕੋਈ ਨਾ, ਮੈਂ ਨਾ ਆਂਟੀ ਨੂੰ ਕਰਾਂਗੀ ਫੋਨ ਤੇ ਫਿਰ ਕਵਾਂਗੀ ਵੀ ਕਿਵੇਂ ਨਾ ਕਿਵੇਂ ਸੰਦੀਪ ਦੇ ਨਾ ਸਹੁਰਿਆਂ ਵੱਲੇ ਚੱਲੀਏ ਤੇ ਮਨਾਈਏ ਉਹਨਾਂ ਨੂੰ, ਫੇਰ ਹੀ ਗੱਲ ਬਣਨੀ ਆ। ਕੀ ਪਤਾ ਰੱਬ ਫਿਰ ਮੇਰੇ ਘਰ ਵੀ ਸ਼ਾਂਤੀ ਕਰ ਦੇ, ਮੇਰੀ ਮਾਂ ਵੀ ਸੁਖੀ ਹੋ ਜੇ। ਇੱਦਾਂ ਹੀ ਕਰਨਾ ਪੈਣਾ। ਮੰਮੀ ਨਾ ਮੇਰਾ ਤਾਂ ਦਿਮਾਗ ਹੀ ਖਰਾਬ ਹੋ ਗਿਆ ਆਪਣੀ ਮੰਮੀ ਦਾ ਫੋਨ ਸੁਣ ਕੇ। ਕੀ ਆਖਰ ਆਈ ਮੇਰੀ ਭਾਬੀ ਨੂੰ ਵੀ। ਚੱਲ ਕੋਈ ਨਹੀਂ, ਮੈਂ ਵੀ ਦੁਖੀ ਹੋ ਗਈ ਹੁਣ ਤੇ, ਰੱਬ ਨੇ ਮੇਰੇ ਤੋਂ ਬਦਲਾ ਹੀ ਲੈ ਲਿਆ। ਮੰਮੀ ਕੀ ਕਰਦੇ ਹੋ?
ਹਾਂ ਧੀਏ, ਕੁਛ ਨਹੀਂ, ਬੈਠੀ ਹੋਈ ਸੀ ਧੁੱਪੇ ਬੈਠੀ ਸਾਂ, ਹੁਣ ਤੇ ਛਾਂ ਆ ਗਈ ਤੇ ਮੈਂ ਕਿਹਾ ਥੱਲੇ ਜਾਨੀ ਆ।
ਆਏ ਹੂੰ ਅੱਛਾ ਸੰਦੀਪ
ਹਾਂ, ਸੰਦੀਪ ਵੀ ਥੱਲੇ ਹੋਣੀ ਆ, ਕੰਮ ਕਾਰ ਕਰਦੀ ਹੋਣੀ ਆ ਕੋਈ।
ਕਿਹੜੀ ਸੋਚਾਂ 'ਚ ਪਏ ਹੋ?
ਸੋਚਾਂ 'ਚ ਕੀ ਪੈਣਾ ਆ, ਮੈਨੂੰ ਤੇ ਤੇਰੇ ਵੱਲੋਂ ਵੀ ਤੇਰੇ ਦਰਦ ਦੁਰਦ ਨਹੀਂ ਹੋਣ ਡਿਆ।
ਹੂੰ ਨਹੀਂ ਹੁਣ ਠੀਕ ਆ, ਫਰਕ ਅੱਗੋਂ ਨਾਲ ਬੜਾ ਫਰਕ ਪੈ ਗਿਆ।
ਅੱਛਾ ਚਲੋ ਕੋਈ ਗੱਲ ਨਹੀਂ।
ਹੂੰ ਫਰਕ ਪੈ ਗਿਆ।
ਹਾਂ
ਤੇ ਮੰਮੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਰ ਧੀਏ।
ਤੇ ਬਈ ਮੈਂ ਆਂਟੀ ਨੂੰ ਫੋਨ ਕਰਾਂ, ਠੀਕ ਹੈ?
ਅੱਛਾ
ਤੇ ਮੈਂ ਕਹਿੰਦੀ ਆ ਕਿ ਕੋ- ਸੰਦੀਪ ਦੇ ਸਹੁਰਿਆਂ ਵੱਲੇ ਜਾ ਤੇ ਸਾਰਾ ਕਰ ਵੀ ਅਹ, ਗੱਲਬਾਤ ਕਰ ਉਹਨਾਂ ਨੂੰ, ਸੰਦੀਪ ਦਾ ਮੈਟਰ ਸੋਲਵ ਕਰਵਾਈਏ।
ਅੱਛਾ,
ਵੀ ਸੰਦੀਪ ਦੀ ਤੁਸੀਂ ਕੋਈ ਟੈਨਸ਼ਨ ਨਾ ਲਓ, ਮੈਂ ਆਪੇ ਹੀ ਆਂਟੀ ਨਾਲ ਗੱਲ ਕਰਕੇ ਨਾ ਸਾਰਾ ਇਹਦਾ ਸੋਲਵ ਕਰਵਾਉਂਦੀ ਆ ਮੈਟਰ, ਨਾਲੇ ਜਿਹੜੀ ਇਹਦੀ ਜਠਾਣੀ ਮੱਛਰੀ ਫਿਰਦੀ ਆ ਉਹਨੂੰ ਵੀ ਨੱਥ ਪਾਉਂਦੇ ਆ ਆਪਾਂ ਫਿਰ। ਹੁਣ ਮੈਂ ਸਵਾ ਇਹਦਾ ਵਸਾ ਦੇਣਾ ਘਰ ਮੰਮੀ। ਹੈਂ।
ਚਲੋ ਕੋਈ ਗੱਲ ਨਹੀਂ ਧੀਏ, ਕੋਈ ਗੱਲ ਨਹੀਂ।
ਹੂੰ
ਇਹੀ ਵਿਚਾਰ ਲੱਗੀ ਰਹਿੰਦੀ, ਚਿੰਤਾ ਲੱਗੀ ਰਹਿੰਦੀ ਆ ਵੀ ਇਹ ਵੀ ਆਪਣੇ ਘਰ ਜਾਵੇ, ਹੈ ਨਾ।
ਹੂੰ
ਤੇ ਦੋ ਬੱਚੇ ਨੇ, ਇਹਦੇ ਨਾਲੋਂ ਤਾਂ ਮੈਨੂੰ ਬੱਚਿਆਂ ਦੀ ਵੱਧ ਹੁੰਦੀ ਆ, ਹਨਾ।
ਹੂੰ
ਇਹ ਤੇ ਇੱਥੇ ਹੈ ਹੀ ਆ, ਤੇ ਬੱਚੇ ਭਾਵੇਂ ਸੌ ਵਾਰੀ ਹਨਾ ਚਾਚੀ ਤਾਈ ਆ, ਪਰ ਫਿਰ ਵੀ ਹੈ ਨਾ, ਹੈ ਨਾ, ਆ ਮਾਂ ਤੇ ਮਾਂ ਹੀ ਆ।
ਨਹੀਂ ਨਹੀਂ, ਤੁਸੀਂ ਕੋਈ ਟੈਨਸ਼ਨ ਨਾ ਲਵੋ। ਆਹੋ ਇਹ ਤਾਂ ਹੁੰਦਾ ਮਾਂ ਤੇ ਮਾਂ ਹੀ ਹੋਈ ਆ। ਹਨਾ, ਮਾਂ ਨੂੰ ਤੇ ਅੱਧੀ ਰਾਤ ਵੀ ਭਾਵੇਂ ਉਠਾ ਕੇ ਕੁਛ ਮੰਗ ਲਓ ਤੇ ਮਾਂ ਨੇ ਥੋੜੀ ਮਨਾ ਕਰਨਾ ਕੁਛ।
ਹਾਂ ਹਾਂ, ਤੇ ਇਹ ਆਪਣੇ ਘਰ ਜਾਵੇ।
ਨਹੀਂ ਨਹੀਂ ਕੋਈ ਨਹੀਂ, ਮੈਂ ਨਾ ਮੰਮੀ ਮੈਨੂੰ ਨਾ ਆਪਣੀ ਗਲਤੀ ਦਾ ਅਹਿਸਾਸ ਹੋਇਆ, ਮੈਂ ਸੰਦੀਪ ਨੂੰ ਬੜਾ ਹੀ ਤੰਗ ਕੀਤਾ, ਬਹੁਤ ਜ਼ਿਆਦਾ ਤੰਗ ਕੀਤਾ।
ਚੱਲ ਕੋਈ ਨਹੀਂ ਧੀਏ, ਜੋ ਤੂੰ ਦੋ ਕੀਤੀਆਂ ਨੇ ਉਹਨੇ ਚਾਰ ਕੀਤੀਆਂ ਹੋਣਗੀਆਂ, ਜੇ ਤੂੰ ਚਾਰ ਕੀਤੀਆਂ ਉਹਨੇ ਦੋ ਕੀਤੀਆਂ ਹੋਣਗੀਆਂ। ਇਹ ਤਾਂ ਕੋਈ ਗੱਲ ਨਹੀਂ, ਨਨਾਣ ਭਾਬੀ ਦੀਆਂ ਗੱਲਾਂ ਨੇ ਤੇ ਬਣੀਆਂ ਹੀ ਆਈਆਂ, ਜੱਗੋਂ ਬਣੀਆਂ ਆਈਆਂ ਨੇ, ਕੋਈ ਗੱਲ ਨਹੀਂ, ਇਸ ਗੱਲ ਦਾ ਕੋਈ ਨਹੀਂ।
ਪਰ ਨਾ ਹੁਣ ਨਾ ਮੇਰੇ ਮੇਰੇ ਦਿਲ 'ਚ ਬੜਾ ਹੀ ਹੋਇਆ ਕਿ ਮੈਂ ਸੰਦੀਪ ਨੂੰ ਨਾ ਬਈ ਬਹੁਤ ਦੁੱਖ ਦਿੱਤੇ ਆ, ਨਾਲੇ ਉੱਧਰੋਂ ਦੁਖੀ ਸੀ, ਨਾਲੇ ਅੱਗੋਂ ਮੈਂ ਕਰਤਾ ਦੁਖੀ ਹੈ। ਤੇ ਮੇਰੇ ਮੈਂ ਹੁਣ ਤੁਸੀਂ ਮੇਰੇ ਤੇ ਕੋਈ ਸ਼ੱਕ ਨਾ ਕਰਨਾ, ਠੀਕ ਹੈ? ਤੁਹਾਡੇ ਸਾਹਮਣੇ ਹੀ ਆਂਟੀ ਨੂੰ ਗੱਲ ਕਰਾਂਗੀ ਆਂਟੀ ਦੇ ਨਾਲ, ਤੇ ਮੈਂ ਸੰਦੀਪ ਦਾ ਘਰ ਵਸਾਉਣਾ ਹੀ ਵਸਾਉਣਾ, ਠੀਕ ਹੈ? ਕੋਈ ਟੈਨਸ਼ਨ ਨਹੀਂ ਲੈਣੀ ਇਸ ਚੀਜ਼ ਦੀ। ਮੈਨੂੰ ਪਤਾ ਇਸੇ ਗੱਲੋਂ ਤੁਸੀਂ ਉਦਾਸ ਹੋ ਕੇ ਉੱਤੇ ਬੈਠੇ ਹੋ।
ਤੇ ਉਹ ਤੇ ਮੈਨੂੰ ਕਹਿੰਦੇ ਹੀ ਸੀਗੀ ਸੰਦੀਪ ਕਿ ਭਾਬੀ ਦੇ ਪੇਕਿਆਂ ਨੇ ਆਉਣਾ।
ਆਉਣਾ ਤੇ ਹੈ ਹੀ ਆ, ਤਾਂ ਹੀ ਤੁਹਾਨੂੰ ਕਹਿ ਰਹੀ ਸੀ ਸਾਫ਼ ਸਫਾਈ ਚੰਗੀ ਤਰ੍ਹਾਂ ਕਰ ਲਿਓ ਤੇ ਫਿਰ ਉਹ ਵੀ ਆ ਜਾਣਗੇ। ਕੀ ਪਤਾ ਮੈਂ ਕਦੋਂ ਚਲੀ ਜਾਵਾਂ ਹੈਂ, ਤੇ ਉਹ ਵੀ ਕਾਹਲੇ ਪਏ ਆ ਵੀ ਜਲਦੀ ਆ ਜਲਦੀ ਆ।
ਅੱਛਾ,
ਸਾਰਿਆਂ ਤੋਂ ਵੱਡੀ ਤੇ ਮੈਂ ਹੈ ਆ ਘਰ 'ਚ, ਤੇ ਮੈਨੂੰ ਵੀ ਜਾਣਾ ਪੈਣਾ। ਤੇ ਭਰਾ ਵੀ, ਛੋਟਾ ਭਰਾ ਕਹੀ ਜਾਂਦਾ।
ਚਲੋ ਉਹ ਤਾਂ ਕੋਈ ਗੱਲ ਨਹੀਂ, ਜਾਣਾ ਹੀ ਆ।
ਹਾਂ,
ਤੇ ਧੀਏ ਮੈਂ ਤੈਨੂੰ ਇਹ ਕਹਿੰਦੀ ਸੀ ਵੀ ਤੇਰੀ ਬਾਂਹ ਦਾ ਔਖਾ ਆ ਨਾ, ਹਨਾ?
ਉਹ ਕਹਿ ਤੇ ਰਹੀ ਆ ਹੁਣ ਠੀਕ ਹੈ, ਨਾਲੇ ਫਿਰ ਕੋਈ ਗੱਲ ਨਹੀਂ, ਸਾਰ ਲਾਂਗੇ ਕਿਵੇਂ ਨਾ ਕਿਵੇਂ। ਡਾਕਟਰ ਨੇ ਕਿਹਾ ਜਲਦੀ ਠੀਕ ਹੋ ਜਾਣੀ, ਆਰਾਮ ਆ ਜਾਣਾ।
ਚਲੋ ਕੋਈ ਨਾ, ਫਿਰ ਉਹ ਤਾਂ ਹੁਣ ਜਾਣਾ ਤਾਂ ਪੈਣਾ ਹੀ ਹੈ ਨਾ, ਭਾਵੇਂ ਬਾਂਹ ਆ ਕੁਛ ਆ, ਹੁਣ ਜੇ ਵਿਆਹ ਤੇ ਜਾਣਾ ਹੀ ਪੈਣਾ।
ਹੂੰ।
ਤੇ ਆਪਣਾ ਸੰਭਾਲ ਕੇ ਥੋੜਾ ਜਿਹਾ ਕਰ ਲਵੀਂ, ਹਨਾ, ਵੇਖ ਚਾਖ ਕੇ ਕਰ ਲਵੀਂ, ਠੀਕ ਆ?
ਸਹੀ ਗੱਲ ਹੈ। ਹੂੰ ਹੂੰ। ਤੇ
ਤੇ ਕਿੱਦਣ ਆਉਂਦੇ ਨੇ ਉਹ?
ਉਹ ਹੁਣ ਮੈਂ ਫੋਨ ਕਰਾਂਗੀ ਨਾ, ਉਹ ਗਏ ਸੀ ਕਿਤੇ ਬਾਹਰ ਨੂੰ ਗਏ ਸੀ, ਕਿਉਂਕਿ ਭਾਜੀ ਕਢਾਉਣੀ, ਯੇ ਕਰ ਵੋ ਕਰ, ਬੜਾ ਹੀ ਸਮ- ਅਹ ਕੰਮ ਆ ਉਹਨਾਂ ਦਾ। ਤੇ ਮੰਮੀ ਦਾ ਮੇਰੀ ਦਾ ਹੁਣੀ ਫੋਨ ਆਇਆ ਸੀ, ਕਹਿੰਦੀ ਸੀ ਆ ਜਾ ਭਾਵੇਂ ਦਸ ਕੁ ਦਿਨ ਤੇ ਰਹਿ ਗਏ ਆ, ਤੂੰ ਪਹਿਲੋਂ ਆ ਜਾ। ਤੇ ਫਿਰ ਤੁਸੀਂ ਵਿਆਹ ਵਾਲੇ ਦਿਨ ਆਉਣਾ, ਤੇ ਉਹ ਮੈਂ ਕੋਸ਼ਿਸ਼ ਕਰਾਂਗੀ ਵਿਆਹ ਤੋਂ ਪਹਿਲੋਂ ਪਹਿਲੋਂ ਸੰਦੀਪ ਦਾ ਘਰ ਵਸ- ਵਸਾ ਦੇਈਏ।
ਨਹੀਂ, ਇਹ ਚਲੀ ਜਾਵੇ ਤੇ ਮੈਂ ਆ ਜਾਵਾਂਗੀ ਕੋਈ ਨਾ।
ਹਾਂ। ਹੂੰ
ਤੇ ਇਹ ਆਪਣੇ ਘਰ ਜਾਣੀ ਚਾਹੀਦੀ ਹੈ, ਹਨਾ, ਕਿ ਇੰਨੇ ਹੁਣ ਮਹੀਨਾ ਹੋ ਚੱਲਿਆ ਆ ਤੇ ਕੋਈ ਅੱਤਾ ਪਤਾ ਨਹੀਂ ਲੈਣ ਡਏ।
ਹੂੰ ਹੂੰ ਹੂੰ।
ਚੱਲ ਕੋਈ ਗੱਲ ਨਹੀਂ, ਅਸੀਂ ਨੀਵੇਂ ਹੋ ਜਾਂਦੇ ਹਾਂ, ਕੋਈ ਗੱਲ ਨਹੀਂ, ਪੁੱਛ ਕੇ ਤੇ ਹੂੰ।
ਨਹੀਂ, ਨੀਵੇਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਕਦੇ ਕਦੇ ਤੇ ਆਪਣੀ ਗਲਤੀ ਵੀ ਹੋਵੇ ਬੰਦੇ ਨੂੰ ਮੰਨ ਲੈਣੀ ਚਾਹੀਦੀ ਹੈ। ਗਲਤੀ ਤੇ ਮੈਨੂੰ ਪਤਾ ਹੀ ਹੈ ਸੰਦੀਪ ਦੀ ਹੈ ਕੀ ਆ, ਹੈਂ ਫੋਨ ਹੀ ਵੇਖਿਆ ਵੇਖਦੀ ਆ, ਇਹ ਗਲਤੀ ਆ ਸੰਦੀਪ ਦੀ।
ਚਲੋ ਮੇਰੀ ਗੱਲ ਸੁਣ ਸੰਤੋਸ਼ ਧੀਏ, ਫੋਨ ਵੀ ਨਾ ਹਰ ਵੇਲੇ ਦਾ ਨਹੀਂ ਹੁੰਦਾ।
ਹੂੰ। ਹਾਂ ਇਹ ਹੂੰ।
ਦਰਾਣੀਆਂ ਜਠਾਣੀਆਂ ਨੇ ਨਾ ਜਿਹੜੀਆਂ, ਇੱਕ ਦੂਜੀ ਨੂੰ ਇਹੀ ਕਹਿਣਗੀਆਂ, ਹੁਣ ਇੱਕ ਫੋਨ ਵੇਖਣ ਡਈ ਆ ਤੇ ਇੱਕ ਉਹਦੇ ਬੱਚੇ ਤਿਆਰ ਕਰ ਸਕੂਲੇ ਘੱਲੇਗੀ, ਬਰਦਾਸ਼ਤ ਕਰੋਗੇ?
ਹਾਂ, ਗਲਤ ਗੱਲ ਹੈ।
ਨਹੀਂ ਨਾ ਕਰੋਗੇ?
ਬਸ ਇੰਨੀ ਕਿ ਆਪਣੀ ਕੁੜੀ ਦੀ ਗਲਤੀ ਆ, ਉਹ ਆਪਾਂ ਇਹਨੂੰ ਸੁਧਾਰ ਲਾਂਗੇ, ਸਮਝਾ ਲਾਂਗੇ।
ਹਾਂ, ਫੋਨ ਵੇਖਦੀ ਹੈ।
ਬਾਕੀ ਕੋ ਤੁਸੀਂ ਕੋਈ ਟੈਨਸ਼ਨ ਨਹੀਂ ਕਰਨੀ। ਮੈਂ ਤੁਹਾਡੇ ਸਾਹਮਣੇ ਹੀ ਆਂਟੀ ਨੂੰ ਫੋਨ ਕਰਾਂਗੀ ਕਿ ਤੁਹਾਡੇ ਮਨ 'ਚ ਵੀ ਕੋਈ ਡਾਊਟ ਨਾ ਰਹਿ ਜਾਏ ਕਿ ਇਹਨੇ ਲਾਂਭੇ ਗੱਲ ਕੀਤੀ, ਚੋਰੀ ਗੱਲ ਕੀਤੀ, ਪਤਾ ਨਹੀਂ ਕੀ ਕੀਤੀ ਗੱਲ। ਠੀਕ ਹੈ, ਤੇ ਮੈਂ ਹੁਣੀ ਫੋਨ ਕਰਨੀ ਆ ਤੇ ਆਂਟੀ ਨੂੰ ਕਹਿੰਨੀ ਆ ਵੀ ਜਿਵੇਂ ਕਿਵੇਂ ਵੀ ਇਹਦੇ ਸਹੁਰਿਆਂ ਨੂੰ ਮਨਾ ਤੂੰ, ਠੀਕ ਹੈ? ਤੇ ਆਪਾਂ ਸੰਦੀਪ ਨੂੰ ਭੇਜਣੇ ਇਹਦੇ ਸਹੁਰੇ, ਤੇ ਆਪਾਂ ਵੀ ਸੁਖੀ ਤੇ ਇਹ ਵੀ ਸੁਖੀ।
ਮੇਰੀ ਗੱਲ ਸੁਣ, ਉਦਣ ਜਿੱਦਣ ਗੱਲ ਹੋਈ ਆ, ਰੋਟੀਆਂ ਵਾਲੇ ਡੱਬੇ ਵਿਖਾਉਣ ਡਈ ਸੀ, ਕਹਿੰਦੀ ਇਹਨੇ ਆਪਣੇ ਘਰ ਵਾਲੇ ਜੋਗੀ ਰੋਟੀ ਨਹੀਂ ਪਕਾਈ, ਤੇ ਕਹਿੰਦੀ ਚੁੱਕ ਕੇ phone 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 phone.
ਹੂੰ ਹੂੰ ਹੂੰ।
ਇਹ ਵੀ ਨਹੀਂ ਚੰਗੀ ਗੱਲ, ਇਹਦੀ ਵੀ ਗਲਤੀ ਕੱਢਣੀ ਚਾਹੀਦੀ ਹੈ।
ਨਹੀਂ ਨਹੀਂ, ਮੈਂ ਉਹੀ ਕਹਿੰਦੀ ਆ ਵੀ ਇਹਨੂੰ ਮੈਂ ਚੰਗੀ ਤਰ੍ਹਾਂ ਸਮਝਾ ਦੂੰਗੀ, ਇਹਦੇ ਵੀ ਕੰਨ ਖਿੱਚਾਂਗੇ ਨਾ ਆਪਾਂ।
ਹੈਂ, ਫੋਨ ਹੀ ਨਹੀਂ ਕਿਤੇ ਮਾਂ ਪਿਓ ਰਹਿ ਗਿਆ ਵੀ ਫੋਨ ਹੀ ਆ ਮਾਂ ਪਿਓ।
ਹਾਂ। ਹੂੰ। ਤੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਹੁਣੀ ਆਂਟੀ ਨੂੰ ਫੋਨ ਕਰਨੀ ਹੈ ਤੇ ਕੋਈ ਨਾ ਕੋਈ ਗੱਲ ਕਰ ਲੈਨੇ ਆ ਆਪਾਂ।
ਫੋਨ ਬੜੇ ਰਿਸ਼ਤੇ ਵਿਗਾੜਦਾ ਆ।
ਹਾਂ, ਠੀਕ ਹੈ।
ਹਾਂ, ਚੱਲ ਕੋਈ ਨਾ ਕਰ ਲਾ।
ਹੂੰ।
ਫੋਨ ਬੜੇ ਰਿਸ਼ਤੇ ਵਿਗਾੜਦਾ ਆ ਤੇ ਜੋੜਦਾ ਵੀ ਹੈ ਤੇ ਵਿਗਾੜਦਾ ਵੀ ਬੜੇ ਆ।
ਚੱਲ ਠੀਕ। ਹਾਂਜੀ, ਚਲੋ ਠੀਕ।